ਕਦੇ ਖਬਰਾਂ ਆਈਆਂ ਅੱਜ ਕਿ ਕਿਸਾਨਾਂ ਦੇ ਉੱਤੇ ਫੁੱਲ ਬਰਸਾਏ ਜਾ ਰਹੇ ਨੇ, ਫਿਰ ਨਾਲ ਦੀ ਨਾਲ ਇਹ ਵੀ ਖਬਰਾਂ ਆ ਗਈਆਂ ਕਿ ਹਰਿਆਣਾ ਪੁਲਿਸ ਦੇ ਵੱਲੋਂ ਕਿਸਾਨਾਂ ਦੇ ਉੱਤੇ ਜਿਹੜਾ ਆਂਸੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ। ਅੱਜ ਫਿਰ ਕਈ ਕਿਸਾਨ ਜ਼ਖਮੀ ਹੋ ਗਏ ਨੇ ਤੇ ਜਿਹੜਾ ਜਥੇ ਨੂੰ ਸਰਵਣ ਸਿੰਘ ਪੰਧੇਰ ਹੋਣਾ ਨੇ ਵਾਪਸ ਬੁਲਾ ਲਿਆ। ਸੋ ਇਹਦੇ ਤੇ ਆਪਾਂ ਗੱਲ ਕਰਦੇ ਹਾਂ, ਨਾਲ ਦੀ ਨਾਲ ਜਿਹੜਾ Punjab ਦੇ ਵਿੱਚ ਫਿਰ ਚੋਣਾਂ ਹੋਣ ਜਾ ਰਹੀਆਂ ਨੇ ਉਹਦੇ ਤੇ ਵੀ, ਤੇ ਅੰਤਰਰਾਸ਼ਟਰੀ ਪੱਧਰ ਤੇ ਇੰਟਰਨੈਸ਼ਨਲੀ ਕੀ ਹੋ ਰਿਹਾ, ਇਹਨਾਂ ਸਾਰੇ ਮਸਲਿਆਂ ਤੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਦੇਵ ਇੰਦਰ ਸਿੰਘ ਤੇ ਜੇਕਰ ਹਜੇ ਤੱਕ ਤੁਸੀਂ ਸਬਸਕ੍ਰਾਈਬ ਜਾਂ ਫੋਲੋ ਨਹੀਂ ਕੀਤਾ ਤਾਂ ਜਰੂਰ ਕਰ ਲਿਓ। ਸੋ ਜੇਕਰ ਆਪਾਂ ਗੱਲ ਕਰੀਏ ਪਹਿਲਾਂ ਕਿਸਾਨਾਂ ਵਾਲੇ ਮਸਲੇ ਦੀ, ਸੋ MSP ਦੇ ਲਈ ਜਿਹੜਾ ਕਾਨੂੰਨੀ ਗਰੰਟੀ ਸਣੇ ਵੱਖ-ਵੱਖ ਮੰਗਾਂ ਨੂੰ ਲੈ ਕੇ ਜਿਹੜਾ ਸੈਂਟਰ ਤੇ ਦਬਾਅ ਬਣਾਉਣ ਦੇ ਲਈ ਜਿਹੜਾ 101 ਕਿਸਾਨਾਂ ਦਾ ਜਥਾ ਅੱਜ ਦੁਪਹਿਰੇ ਫਿਰ ਜਾਣਾ ਸੀਗਾ, 12 ਵਜੇ ਜਾਣਾ ਸੀਗਾ ਉਹਨਾਂ ਨੇ ਸ਼ੰਭੂ ਬਾਰਡਰ ਤੋਂ। ਸੋ ਉਹ ਦਿੱਲੀ ਲਈ ਰਵਾਨਾ ਹੁੰਦਾ 12 ਵਜੇ ਦੁਪਹਿਰ ਨੂੰ। ਐਂਡ ਤੇ ਜਿਹੜਾ ਇਹ ਸੀਗਾ ਹਰਿਆਣੇ ਵੱਲੋਂ ਤਾਇਨਾਤ ਪੁਲਿਸ ਵਾਲੇ ਜਿਹੜੇ ਸੀਗੇ ਉਹਨਾਂ ਦੇ ਨਾਲ ਉਹਨਾਂ ਦੀ ਜਿਹੜੀ ਆ ਕਹਾ ਸੁਣੀ ਵੀ ਹੁੰਦੀ ਆ। ਤੇ ਪੰਜਾਬੀ ਟ੍ਰਿਬਿਊਨ ਦੀ ਜਿਹੜੀ ਰਿਪੋਰਟ ਆ ਕਿ ਇਸ ਦੇ ਵਿੱਚ ਪਹਿਲਾਂ ਉਹਨਾਂ ਨੇ ਜਿਹੜਾ ਪੁਲਿਸ ਨੇ ਗੱਲਬਾਤ ਵੀ ਕੀਤੀ ਤੇ ਬਾਅਦ ਵਿੱਚ 12:40 ਮਿੰਟ ਤੇ ਅੱਥਰੂ ਗੈਸ ਦੇ ਗੋਲੇ ਸੁੱਟਣੇ ਜਿਹੜੇ ਸ਼ੁਰੂ ਕਰ ਦਿੱਤੇ। ਇਸ ਕਾਰਨ ਕਿਸਾਨਾਂ ਦੇ ਵਿੱਚ ਭਗਦੜ ਮਚ ਗਈ। ਇਸ ਦੌਰਾਨ ਅੱਜ ਫਿਰ ਕਈ ਕਿਸਾਨ ਜ਼ਖਮੀ ਹੋਏ ਨੇ ਤੇ 4 ਘੰਟਿਆਂ ਦੀ ਜਹਿਦ ਤੋਂ ਬਾਅਦ ਸਰਵਣ ਸਿੰਘ ਪੰਧੇਰ ਦੇ ਵੱਲੋਂ ਕੀਤੀ ਗਈ ਅਪੀਲ ਤੇ ਕਿਸਾਨਾਂ ਦਾ ਜੱਥਾ ਵਾਪਸ ਕੈਂਪ ਦੇ ਵਿੱਚ ਪਰਤ ਆਇਆ। ਤੇ ਫਿਰ ਹੁਣ ਜਿਹੜਾ ਕੁਝ ਸਮਾਂ ਪਹਿਲਾਂ ਹੀ ਜਦੋਂ ਮੈਂ ਰਿਕਾਰਡਿੰਗ ਸ਼ੁਰੂ ਕੀਤੀ ਆ ਤੇ ਸਰਵਣ ਸਿੰਘ ਪੰਧੇਰ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਆ, ਉਹਦੇ ਵਿੱਚ ਉਹਨਾਂ ਨੇ ਬਾਕੀ ਬਹੁਤ ਸਾਰੀਆਂ ਗੱਲਾਂ ਦੱਸੀਆਂ ਕਿ ਇਸ ਤਰੀਕੇ ਨਾਲ ਵੀ ਪੁਲਿਸ ਨੇ ਜਿਹੜਾ ਇਹ ਆਪਣਾ ਉਹਨਾਂ ਦਾ ਤਸ਼ੱਦਦ ਕੀਤਾ ਗਿਆ, ਪਰ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਜਿਹੜਾ ਅਗਲਾ ਫੈਸਲਾ ਆ ਉਹਦੇ ਲਈ ਅਸੀਂ ਕੱਲ੍ਹ ਨੂੰ ਦੋਵੇਂ ਫੋਰਮ ਜਿਹੜੇ ਆ, ਕਿਉਂਕਿ ਤੁਸੀਂ ਜਾਣਦੇ ਹੋ ਕਿ ਇੱਕ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਆ, ਇੱਕ ਜਿਹੜਾ ਇਹ ਕਿਸਾਨ ਯੂਨੀਅਨ ਨਾਨ ਪੋਲੀਟੀਕਲ ਜਿਹੜਾ ਮੋਰਚਾ ਆ ਜਿਹਦੀ ਪ੍ਰਧਾਨਗੀ ਕਰ ਰਹੇ ਨੇ ਜਗਜੀਤ ਸਿੰਘ ਡੱਲੇਵਾਲ ਹੁਣੀ। ਸੋ ਇਹ ਦੋਨੇ ਜਿਹੜੇ ਫੋਰਮ ਆ ਇਹਨਾਂ ਨੇ ਆਪਣਾ ਉੱਥੇ ਮੋਰਚਾ ਲਗਾਇਆ ਹੋਇਆ। ਸੋ ਇਹਨਾਂ ਨੇ ਕਿਹਾ ਕਿ ਦੋਨੇ ਫੋਰਮਾਂ ਦੀ ਜਿਹੜੀ ਆ ਮੀਟਿੰਗ ਕਰਾਂਗੇ, ਉਸ ਤੋਂ ਬਾਅਦ ਜਿਹੜਾ ਵੀ ਫੈਸਲਾ ਹੋਵੇਗਾ ਅਸੀਂ ਪ੍ਰੈਸ ਨੂੰ ਦੱਸ ਦੇਵਾਂਗੇ। ਮਤਲਬ ਕਿ ਅਗਲਾ ਜੱਥਾ ਕਿਸ ਦਿਨ ਜਾਣਾ ਜਾਂ ਕਿੱਦਾਂ ਇਹਨਾਂ ਨੇ ਹੁਣ ਕਰਨੀ ਆ। ਇੱਕ ਦਿਨ ਪਹਿਲਾਂ ਵੀ ਜਿਹੜਾ ਸ਼ੁੱਕਰਵਾਰ ਵਾਲੇ ਦਿਨ 101 ਕਿਸਾਨਾਂ ਦਾ ਜੱਥਾ ਦਿੱਲੀ ਵੱਲੋਂ ਤੋਰਿਆ ਗਿਆ, ਜਿਹਨੂੰ ਕਿ ਪੁਲਿਸ ਨੇ ਰਾਹ 'ਚ ਜਾਣ ਤੋਂ ਰੋਕ ਦਿੱਤਾ ਤੇ ਇੱਕ ਦਿਨ ਪਾ ਕੇ ਇਹਨਾਂ ਨੇ ਐਤਵਾਰ ਦਾ ਫਿਰ ਟਾਈਮ ਦਿੱਤਾ ਸੀਗਾ। ਅੱਜ ਫਿਰ ਉਹੀ ਗੱਲ ਜਿਹੜੀ ਆ ਉਹ ਹੋਈ ਆ, ਕਿਸਾਨਾਂ ਨੂੰ ਜਿਹੜਾ ਰੋਕ ਦਿੱਤਾ ਗਿਆ। ਦੇਖੋ ਉਹ ਤਾਂ ਰੋਕ ਹੀ ਲੈਣਾ ਜੀ, ਹੁਣ ਹਰਿਆਣਾ ਪੁਲਿਸ ਆ ਜਾਂ ਕਿਸੇ ਵੀ ਮੁਲਕ ਦੀ ਜਿਹੜੀ ਪੁਲਿਸ ਆ ਉਹਦੇ ਨਾਲ ਜਿਹੜੇ ਆ ਤੁਰ ਕੇ ਜਾਂਦੇ ਲੋਕ, ਸ਼ਾਂਤਮਈ ਲੋਕ ਜਿਹੜਾ ਉਹ ਕੀ ਕਰ ਲੈਣਗੇ, ਬੜੀ ਹੱਦ ਉਹ ਜਿਹੜਾ ਕੋਸ਼ਿਸ਼ ਹੀ ਕਰ ਸਕਦੇ ਆ ਤੇ ਉਹਨਾਂ ਨੂੰ ਨਹੀਂ ਜਾਣ ਦਿੱਤਾ ਪੁਲਿਸ ਵਾਲਿਆਂ ਨੇ। ਇੱਕ ਜਿਹੜੀ ਬੜੀ ਉਹ ਵੀਡੀਓ ਵਾਇਰਲ ਵੀ ਹੋਈ ਆ ਜਿਹਦੇ ਵਿੱਚ ਹਰਿਆਣਾ ਪੁਲਿਸ ਦੇ ਜਵਾਨਾਂ ਦੇ ਨਾਲ ਜਿਹੜਾ ਗੱਲਬਾਤ ਕੀਤੀ ਜਾ ਰਹੀ ਆ ਆਪਣੇ ਜਿਹੜੇ ਕਿਸਾਨ ਆਗੂ ਨੇ, ਕਿਸਾਨ ਦੇ ਜਥੇ ਜਿਹੜਾ 101 ਦਾ ਜਥਾ ਸੀਗਾ, ਪੁਲਿਸ ਵਾਲੇ ਕਹਿੰਦੇ ਆ, ਹਰਿਆਣਾ ਪੁਲਿਸ ਵਾਲੇ ਕਹਿੰਦੇ ਕਿ ਤੁਹਾਡੇ ਕੋਲ ਪਰਮਿਸ਼ਨ ਨਹੀਂ ਹੈਗੀ, ਤੁਹਾਡੇ ਕੋਲ ਦਿੱਲੀ ਜਾਣ ਦੀ ਪਰਮਿਸ਼ਨ ਨਹੀਂ ਹੈਗੀ। ਤੇ ਅੱਛਾ, ਪਹਿਲਾਂ ਜਿਹੜਾ ਉਹਨਾਂ ਨੇ ਜਵਾਬ ਬਹੁਤ ਸੋਹਣਾ ਦਿੱਤਾ ਵੈਸੇ ਜਿਹੜੇ ਕਿਸਾਨ ਆਗੂ ਸੀਗੇ, ਪਰ ਜੇਕਰ ਦੇਖਿਆ ਜਾਈਏ ਪਹਿਲੀ ਤਾਂ ਗੱਲ ਪ੍ਰੋਟੈਸਟ ਪਰਮਿਸ਼ਨਾਂ ਲੈ ਕੇ ਹੁੰਦੇ ਨਹੀਂ ਹੁੰਦੇ, ਤੇ ਦੂਜੀ ਗੱਲ ਹੈ ਆਪਣੀ ਰਾਜਧਾਨੀ ਦੇ ਵਿੱਚ ਜਾਣ ਦੇ ਲਈ ਪਰਮਿਸ਼ਨ ਕਿਉਂ ਚਾਹੀਦੀ ਹੈ। ਹੁਣ ਦੇਖੋ, ਇਹਨਾਂ ਦੀਆਂ ਮੰਗਾਂ ਦੇ ਨਾਲ ਬਹੁਤ ਸਾਰੇ ਲੋਕ ਸਹਿਮਤ ਹੋਣਗੇ, ਅਸਹਿਮਤ ਹੋਣਗੇ, ਬਹੁਤ ਸਾਰੇ ਲੋਕ ਇਹਨਾਂ ਦੀ ਪੋਲਿਟਿਕਸ ਤੇ ਵੀ ਗੱਲ ਕਰਦੇ ਨੇ, ਜਿਹੜੇ ਇਹ ਜਿਹੜੇ ਆਪਣੇ ਜਿਹੜੀਆਂ ਜਥੇਬੰਦੀਆਂ ਨੇ ਮੋਰਚਾ ਲਾਇਆ ਹੋਇਆ, ਉਹ ਇੱਕ ਆਲਟੋਗੇਦਰ ਡਿਫਰੈਂਟ ਸਟੋਰੀ ਆ, ਉਹਦੇ ਤੇ ਜਿਹੜੀ ਆ ਡਿਬੇਟੇਬਲ ਇਸ਼ੂ ਆ, ਗੱਲ ਹੋ ਸਕਦੀ ਆ। ਪਰ ਤੁਸੀਂ ਆਪਣੇ ਮੁਲਕ ਦੇ ਲੋਕਾਂ ਨੂੰ ਇਸ ਤਰੀਕੇ ਨਾਲ ਸ਼ਾਂਤਮਈ ਰੋਸ ਪ੍ਰਦਰਸ਼ਨ ਕਰਨ ਤੋਂ ਆਂਸੂ ਗੈਸ ਸੁੱਟ ਕੇ ਨਹੀਂ ਰੋਕ ਸਕਦੇ। ਪਹਿਲਾਂ ਇਹਨਾਂ ਦੇ ਕੋਲੇ ਆਰਗੂਮੈਂਟ ਹੁੰਦਾ ਸੀ ਕਿ ਇਹ ਪੋਕਲੈਨਾਂ ਲੈ ਕੇ ਆ ਜਾਂਦੇ ਨੇ, JBC ਮਸ਼ੀਨਾਂ ਲੈ ਕੇ ਆ ਜਾਂਦੇ ਨੇ, ਟਰੈਕਟਰ ਟਰਾਲੀਆਂ ਲੈ ਕੇ ਆ ਜਾਂਦੇ ਨੇ, ਤੇ ਇਹ ਤਾਂ ਦਿੱਲੀ ਵਿੱਚ ਜਾ ਕੇ ਘੜਮੱਸ ਮਚਾ ਦੇਣਗੇ, ਦਿੱਲੀ 'ਚ ਕੁਛ ਵੀ ਹੋ ਸਕਦਾ। ਈਵਨ ਦੋ ਕਿ ਸਾਲ ਡੇਢ ਸਾਲ ਉੱਥੇ ਮੋਰਚਾ ਚੱਲਿਆ, ਕੁਛ ਵੀ ਜਿਹੜਾ ਗਲਤ ਨਹੀਂ ਹੋਇਆ, ਚੰਗਾ ਹੀ ਹੋਇਆ ਹੋਊਗਾ ਜੋ ਵੀ ਸਾਲ ਡੇਢ ਸਾਲ ਹੋਇਆ। ਆਲੇ ਦੁਆਲੇ ਦੇ ਜਿਹੜੇ ਵਿਚਾਰੇ ਝੁੱਗੀਆਂ ਝੌਂਪੜੀਆਂ ਵਾਲੇ ਸੀ, ਉਹ ਵੀ ਕਹਿੰਦੇ ਸੀ ਵੀ ਕਿਉਂ ਚੱਲੇ ਨੇ ਇਹ ਕਿਸਾਨ ਜਿਹੜੇ ਪੰਜਾਬ ਹਰਿਆਣਾ ਤੋਂ ਆਏ ਨੇ, ਵੀ ਸਾਡਾ ਜਿਹੜਾ ਸੋਹਣਾ ਖਿਆਲ ਇਹਨਾਂ ਨੇ ਰੱਖਿਆ। ਸੋ ਮਾੜਾ ਕੁਝ ਨਹੀਂ ਹੋਇਆ ਉਦੋਂ ਵੀ, ਬਟ ਸਟਿਲ ਚਲੋ ਫਿਰ ਵੀ ਉਹ ਕਹਿ ਦਿੰਦੇ ਨੇ ਜੀ ਕਿਸਾਨ ਟਰਾਲੀਆਂ, ਟਰੈਕਟਰ, ਪੋਕਲੈਨਾਂ ਲੈ ਕੇ ਆ ਜਾਂਦੇ ਨੇ। ਹੁਣ ਤਾਂ ਇਹਨਾਂ ਨੇ ਕਿਹਾ ਕਿ ਅਸੀਂ ਪੈਦਲ ਜਾਵਾਂਗੇ। ਹੁਣ ਪੈਦਲ ਜਾਣ ਦੇ ਨਾਲ ਕਿਸੇ ਨੂੰ ਕੀ ਤਕਲੀਫ ਹੋ ਸਕਦੀ ਆ? 101 ਦਾ ਇਹ ਜੇਕਰ ਜਥਾ ਦਿੱਲੀ ਜਾ ਕੇ ਬੈਠ ਜਾਊਗਾ ਤਾਂ ਦੱਸੋ ਇਹਦੇ ਨਾਲ ਕੀ ਕਿਸੇ ਜਿਹੜੀ ਆ ਕਿਸੇ ਦੀ ਸ਼ਾਨ ਦੇ ਵਿੱਚ ਫਰਕ ਪੈ ਜਾਊਗਾ? ਬਟ ਨਹੀਂ, ਉਹ ਕਹਿੰਦੇ ਨਹੀਂ ਤਾਂ ਨਹੀਂ। ਤੇ ਜਿਵੇਂ ਮੈਂ ਕਿਹਾ ਕਿ ਇਹਨਾਂ ਦੀਆਂ ਕੀ ਮੰਗਾਂ ਨੇ, ਉਹਦੀ ਕੀ ਪੋਲਿਟਿਕਸ ਹੈ, ਉਹਦੇ ਤੇ ਗੱਲ ਕੀਤੀ ਜਾ ਸਕਦੀ ਆ, ਪਰ ਤੁਸੀਂ ਇਸ ਤਰੀਕੇ ਦੀਆਂ ਚੀਜ਼ਾਂ ਨੂੰ ਪ੍ਰੈਸੀਡੈਂਟ ਨਹੀਂ ਬਣਨ ਦੇਣਾ ਚਾਹੀਦਾ ਮੁਲਕ ਦੇ ਵਿੱਚ। ਇੱਦਾਂ ਹੀ ਰੋਕਦਿਆਂ ਰੋਕਦਿਆਂ ਨੇ ਪਾਕਿਸਤਾਨ ਐਸਟੈਬਲਿਸ਼ਮੈਂਟ ਦਾ ਮੂੰਹ ਪਿਆ ਹੋਇਆ, ਉਹਨਾਂ ਨੇ ਸਾਰੇ ਜਿਹੜੇ ਪ੍ਰੋਟੈਸਟ ਆ ਉਹ ਜਿਹੜਾ ਉਹਨਾਂ ਨੂੰ ਕੁਚਲਣ, ਤਾਕਤ ਦੇ ਨਾਲ ਉਹ ਕੁਚਲਦੇ ਨੇ, ਤੇ ਇਸ ਵਾਰ ਉਹਨਾਂ ਨੇ ਗੋਲੀ ਵੀ ਚਲਾਤੀ। ਬਹੁਤ ਸਾਰੇ ਲੋਕ ਕਹਿ ਰਹੇ ਸੀ ਜਦੋਂ PTI ਨੇ ਜਿਹੜਾ ਡੇਢ ਦੋ ਹਫ਼ਤੇ ਪਹਿਲਾਂ ਉਹਨਾਂ ਨੇ ਕਾਲ ਦਿੱਤੀ ਸੀਗੀ ਇਮਰਾਨ ਖਾਨ ਸਾਹਿਬ ਨੇ ਕਿ ਫਾਈਨਲ ਕਾਲ ਆ ਪਾਕਿਸਤਾਨੀਓ, ਤੁਸੀਂ ਜੇਲ੍ਹ ਆਪਣੇ, ਉਹਨਾਂ ਨੇ ਜੇਲ੍ਹ ਦੇ ਵਿੱਚੋਂ ਕਾਲ ਦਿੱਤੀ, ਉਹਨਾਂ ਨੇ ਕਿਹਾ ਕਿ ਤੁਸੀਂ ਜਿਹੜਾ ਘਰਾਂ ਦੇ ਵਿੱਚ ਨਹੀਂ ਰਹਿਣਾ, ਕਰੋ ਜਾਂ ਮਰੋ ਵਾਲੀ ਸਥਿਤੀ ਆ ਕਿ ਆਪਾਂ ਜਾ ਕੇ ਜਦ ਤੱਕ ਜਿਹੜੀਆਂ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਅਸੀਂ ਵਾਪਸ ਨਹੀਂ ਆਉਣਾ। ਬਹੁਤ ਰੋਕਾਂ ਰੁਕਾਵਟਾਂ ਲੱਗੀਆਂ ਉਹਨਾਂ ਦੇ ਲਈ ਵੀ, ਉੱਥੇ ਕੰਟੇਨਰ ਖੜ੍ਹੇ ਕਰ ਦਿੱਤੇ ਗਏ, ਸੜਕਾਂ ਪੱਟ ਦਿੱਤੀਆਂ ਗਈਆਂ, ਜਿੱਦਾਂ ਆਪਾਂ ਦੇਖਿਆ ਸੀਗਾ ਇੱਥੇ ਪੰਜਾਬ ਹਰਿਆਣਾ ਜਦੋਂ 2020 ਵਾਲਾ ਜਿਹੜਾ ਮੋਰਚਾ ਲੱਗਾ ਸੀ, ਜਦੋਂ ਪਿਛਲਾ ਪਹਿਲਾ ਕਿਸਾਨ ਮੋਰਚਾ ਸੀਗਾ ਨਾ 21 ਵਾਲਾ, ਤੇ ਚਲੋ ਉਹ ਪਾਕਿਸਤਾਨ ਦੇ ਜਿਹੜੇ ਲੋਕ ਸੀਗੇ ਚਾਰੇ ਸੂਬਿਆਂ ਤੋਂ ਵੀ ਜ਼ਿਆਦਾ KP ਤੋਂ ਗਏ ਆ, ਤੇ ਬਾਕੀ ਜਿਹੜਾ ਵੱਖ-ਵੱਖ ਸੂਬਿਆਂ ਤੋਂ ਚਲੇ ਗਏ ਉੱਥੇ ਜਿਹੜਾ ਇਸਲਾਮਾਬਾਦ, ਬਹੁਤ ਸਾਰੀਆਂ ਰੋਕਾਂ ਰੁਕਾਵਟਾਂ ਨੂੰ ਪਾਰ ਕਰਕੇ ਚਲੇ ਗਏ। ਹੁਣ ਮੂਹਰੇ ਉੱਥੇ ਡੀ ਚੌਂਕ ਤੇ ਉਹਨਾਂ ਨੇ ਪਹੁੰਚਣਾ ਸੀਗਾ, ਉੱਥੇ ਉਹ ਪਹੁੰਚ ਗਏ ਇਸਲਾਮਾਬਾਦ ਜਿਹੜੀ ਪਾਕਿਸਤਾਨ ਦੀ ਰਾਜਧਾਨੀ ਆ। ਬਹੁਤ ਸਾਰੇ ਲੋਕ ਇਹ ਗੱਲ ਕਹਿ ਰਹੇ ਸੀਗੇ ਕਿ ਜੋ ਮਰਜ਼ੀ ਹੋ ਜਾਵੇ ਪਾਕਿਸਤਾਨੀ ਆਰਮੀ ਜਿਹੜੀ ਆ ਉਹ ਆਪਣੀ ਆਵਾਮ ਤੇ ਗੋਲੀ ਨਹੀਂ ਚਲਾਵੇਗੀ ਕਦੇ ਵੀ, ਵੀ ਚਾਹੇ ਇਹ ਉੱਥੇ ਜਾ ਕੇ ਇਹਨਾਂ ਤੇ ਆਂਸੂ ਗੈਸ ਮਾਰ ਲਊਗੀ, ਉਹ ਹੋਰ ਪਾਣੀ ਦੀਆਂ ਬੁਛਾੜਾਂ ਮਾਰ ਲਊ, ਜੋ ਕੁਝ ਵੀ ਕਰ ਲਊ, ਪਰ ਗੋਲੀ ਨਹੀਂ ਚਲਾਉਣੀ ਉਹਨਾਂ ਨੇ।
ਪਰ ਉਸ ਦਿਨ ਗੋਲੀ ਉੱਥੇ ਚੱਲੀ, 12 ਜਾਣੇ ਮਰ ਚੁੱਕੇ ਨੇ ਹਜੇ ਤੱਕ ਜਿਹੜੇ ਅਫੀਸ਼ੀਅਲੀ ਡਿਕਲੇਅਰ ਕੀਤਾ ਜਾ ਚੁੱਕਾ। ਅਫੀਸ਼ੀਅਲ ਬਿਆਨ ਪਾਕਿਸਤਾਨ ਸਟੇਟ ਦਾ ਇਹ ਆ ਕਿ ਉੱਥੇ ਗੋਲੀ ਕੋਈ ਨਹੀਂ ਚੱਲੀ, ਪਰ ਉਹ ਇਹ ਨਹੀਂ ਦੱਸ ਪਾ ਰਹੇ ਕਿ ਜੇ ਗੋਲੀ ਕੋਈ ਨਹੀਂ ਚੱਲੀ ਉੱਥੇ ਤੇ ਉਹ ਜਿਹੜੀਆਂ ਗੋਲੀਆਂ ਇਹਨਾਂ 12 ਜਾਣਿਆਂ ਨੂੰ ਲੱਗੀਆਂ ਉਹ ਕਿੱਥੋਂ ਆਈਆਂ, ਬਹੁਤ ਸਾਰੇ ਲੋਕਾਂ ਦੇ ਜਿਹੜੇ ਬੁਲਟ ਇੰਜਰੀਜ਼ ਨੇ ਉਹ ਕਿੱਦਾਂ ਹੋ ਗਈਆਂ। ਸੋ ਪਰ ਕਿਉਂਕਿ ਮੂੰਹ ਪੈ ਗਿਆ ਨਾ, ਕਿਸੇ ਨੇ ਨਹੀਂ ਰੋਕਿਆ ਤਾਂ ਉਹ ਆਪਣੀ ਤਾਕਤ ਤੇ ਇਸੇ ਕਰਕੇ ਤਾਂ ਐਕਚੁਅਲੀ ਜਿਹੜੀ ਆਰਮੀ ਨੂੰ ਹਮੇਸ਼ਾ ਕਿਹਾ ਜਾਂਦਾ ਕਿ ਸਿਆਸਤ ਤੋਂ ਦੂਰ ਰੱਖਿਆ ਜਾਣਾ ਚਾਹੀਦਾ, ਕਿਉਂਕਿ ਆਰਮੀ ਜਿਹੜੇ ਜਨਰਲਸ ਹੁੰਦੇ ਆ ਛੋਟੇ, ਜਦੋਂ ਹੇਠਾਂ ਤੋਂ ਇੱਕ ਜਵਾਨ ਤੋਂ ਸਿਪਾਹੀ ਤੋਂ ਅਫਸਰ ਬਣਦਾ, ਉਹਨਾਂ ਦੀ ਜਿਹੜੀ ਟ੍ਰੇਨਿੰਗ ਉਹ ਸ਼ੂਟ ਟੂ ਕਿਲ ਵਾਲੀ ਹੁੰਦੀ ਆ, ਉਹ ਨਹੀਂ ਉਹ ਪੋਲੀਟੀਕਲ ਚੀਜ਼ਾਂ ਕਰ ਸਕਦੇ। ਜਿਹੜਾ ਸਿਆਸਤਦਾਨਾਂ ਦੀ ਖੂਬੀ ਹੁੰਦੀ ਆ ਕਿ ਮੁਲਕ ਨੂੰ ਵਿਚਾਰ ਚਰਚਾਵਾਂ ਕਰਕੇ ਕਿੱਦਾਂ ਕਿਸੇ ਵੀ ਜਿਹੜਾ ਕੋਈ ਸੰਕਟ ਆ ਉਹਦੇ ਵਿੱਚੋਂ ਬਾਹਰ ਕੱਢਣਾ, ਇਸ ਤਰੀਕੇ ਦੀ ਜਿਹੜੀ ਆ ਟ੍ਰੇਨਿੰਗ ਉਹ ਫੌਜੀ ਅਫਸਰਾਂ ਦੀ ਨਹੀਂ ਹੁੰਦੀ। ਤੇ ਖੈਰ ਉਹ ਫਿਰ ਉਹ ਦੇਖੋ ਹੁਣ ਤੁਸੀਂ ਉੱਥੇ ਜਿਹੜਾ ਕਿਉਂਕਿ ਉਹ ਲਗਾਤਾਰ ਇਦਾਂ ਹੀ ਕਰਦੇ ਨੇ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਨਾਲ, ਤੇ ਉਹਨਾਂ ਨੇ PTI ਦੇ ਨਾਲ ਵੀ ਇਦਾਂ ਕੀਤਾ ਤੇ ਬਹੁਤ ਸਾਰੇ ਲੋਕਾਂ ਨੂੰ ਲੱਗਦਾ ਸੀ ਵੀ ਗੋਲੀ ਉਹਨਾਂ ਨੇ ਨਹੀਂ ਚਲਾਉਣੀ, ਪਰ ਉਹਨਾਂ ਨੇ ਗੋਲੀ ਵੀ ਚਲਾ ਕੇ ਦਿਖਾ ਦਿੱਤੀ। ਸੋ ਇਦਾਂ ਦਾ ਕੋਈ ਪ੍ਰੈਸੀਡੈਂਟ ਨਾ ਸੈੱਟ ਹੋਵੇ, ਇਹਦੇ ਲਈ ਜ਼ਰੂਰੀ ਹੁੰਦਾ ਕਿ ਤੁਸੀਂ ਜਿਹੜਾ ਜਮਹੂਰੀਅਤ ਦੀ ਉਹ ਕਦਰ ਹੋਵੇ ਹਰ ਪਾਸੇ, ਤੇ ਵੀ ਤੁਸੀਂ ਜੇਕਰ ਸ਼ਾਂਤਮਈ ਕਿਸਾਨ ਜਾਣਾ ਚਾਹੁੰਦੇ ਨੇ, ਹੁਣ ਤੁਹਾਡੇ ਕੋਲ ਇਹ ਆਰਗੂਮੈਂਟ ਵੀ ਹੈ ਨਹੀਂ ਕਿ ਇਹਨਾਂ ਨੇ ਟਰੈਕਟਰ ਲੈ ਕੇ ਜਾ ਕੇ ਉੱਥੇ ਦਿੱਲੀ 'ਚ ਘੜਮੱਸ ਮਚਾਉਣਾ, ਉਹ ਤਾਂ ਪੈਦਲ ਜਾਣਾ ਚਾਹੁੰਦੇ ਨੇ, ਫਿਰ ਤੁਹਾਨੂੰ ਰੋਕਣ ਦਾ ਕੋਈ ਹੱਕ ਨਹੀਂ ਬਣਦਾ। ਸੋ ਇਹਦੇ ਲਈ ਜਿਵੇਂ ਮੈਂ ਕਿਹਾ ਕਿ ਉਹਨਾਂ ਨੇ ਆਰਗੂਮੈਂਟ ਇਹ ਪੇਸ਼ ਕਰ ਰਹੇ ਨੇ ਜੀ ਕਿ ਤੁਹਾਡੇ ਕੋਲ ਪਰਮਿਸ਼ਨ ਨਹੀਂ ਹੈਗੀ ਜਿਹੜੇ ਹਰਿਆਣਾ ਪੁਲਿਸ ਵਾਲੇ ਨੇ। ਤੇ ਜਿਹੜਾ ਪੰਜਾਬ ਦਾ ਇੱਕ ਕਿਸਾਨ ਆਗੂ ਸੀਗਾ ਉਹਨੇ ਕਿਹਾ ਕਿ ਤੁਸੀਂ ਇਸ ਸਮੇਂ ਪੰਜਾਬ ਦੀ ਜ਼ਮੀਨ ਤੇ ਖੜ੍ਹੇ ਹੋ, ਤੁਹਾਡੇ ਕੋਲ ਪਰਮਿਸ਼ਨ ਹੈਗੀ ਆ ਪੰਜਾਬ ਦੇ ਜ਼ਮੀਨ ਤੇ ਆ ਕੇ ਸਾਡੇ ਤੇ ਅਟੈਕ ਕਰਨ ਦੀ, ਤੁਸੀਂ ਦੱਸੋ ਤੁਹਾਡੇ ਕੋਲ ਪਰਮਿਸ਼ਨ ਹੈਗੀ ਆ? ਤੇ ਬਾਅਦ ਵਿੱਚ ਫਿਰ ਚਲੋ ਉਹਨਾਂ ਨੇ ਗੱਲਬਾਤ ਜਿਹੜੀ ਆ ਹੋਰ ਤਰੀਕੇ ਨਾਲ ਇੱਧਰ ਉੱਧਰ ਪਾਉਣ ਦੀ ਜਿਹੜੀ ਕੋਸ਼ਿਸ਼ ਕੀਤੀ। ਤੇ ਇਹ ਤਾਂ ਮੈਨੂੰ ਲੱਗਦਾ ਵੈਸੇ ਮਾਨ ਸਰਕਾਰ ਨੂੰ ਪੁੱਛਿਆ ਜਾਣਾ ਚਾਹੀਦਾ। ਅੱਗੇ ਜਦੋਂ ਉਹਨਾਂ ਦੇ ਡਰੋਨ ਆ ਕੇ ਤਾਂ ਇੱਧਰ ਬੈਠੇ ਕਿਸਾਨਾਂ ਦੇ ਉੱਤੇ ਜਿਹੜਾ ਉਹਨਾਂ ਨੂੰ ਪ੍ਰੋਬਲਮ ਇੱਧਰਲੇ ਪਾਸੇ ਹੁੰਦੀ ਸੀਗੀ, ਡਰੋਨ ਹਰਿਆਣੇ ਵਾਲੇ ਪਾਸਿਓਂ ਆਉਂਦੇ ਸੀਗੇ, ਉਦੋਂ ਇਹਨਾਂ ਨੂੰ ਬਹੁਤ ਕਿਹਾ ਗਿਆ ਕਿ ਤੁਸੀਂ ਕਿਉਂ ਨਹੀਂ ਡਰੋਨ ਰੋਕਦੇ, ਉਦੋਂ ਨਹੀਂ ਕੁਝ ਕੀਤਾ। ਫਿਰ ਉਹ ਸ਼ੁਭਕਰਨ ਦੀ ਮੌਤ ਵਾਲਾ ਮਸਲਾ ਹਜੇ ਤੱਕ ਵਿੱਚੇ ਚੱਲ ਰਿਹਾ ਕਿ ਪੰਜਾਬ ਦੀ ਹੱਦ ਦੇ ਵਿੱਚ ਸੀਗਾ ਉਹ ਵੀ। ਇਸੇ ਤਰੀਕੇ ਨਾਲ ਆ ਹੁਣ ਜਿਹੜਾ ਹੋ ਰਿਹਾ ਵੀ ਇਹ ਪੰਜਾਬ ਸਰਕਾਰ ਇੱਕ ਪਾਸੇ ਤਾਂ ਇਹ ਕਹਿੰਦੇ ਕਿ ਅਸੀਂ ਕਿਸਾਨਾਂ ਦੇ ਨਾਲ ਹੈ, ਜੇਕਰ ਤੁਸੀਂ ਕਿਸਾਨਾਂ ਦੇ ਨਾਲ ਹੈ ਤਾਂ ਘੱਟੋ ਘੱਟ ਆਹ ਜਿਹੜੀਆਂ ਟੈਕਨੀਕਲ ਚੀਜ਼ਾਂ ਇਹਨਾਂ ਨੂੰ ਤਾਂ ਹੱਲ ਕਰ ਸਕਦੇ ਹੋ ਨਾ ਤੁਸੀਂ, ਕਿ ਕਿੱਦਾਂ ਪੰਜਾਬ ਦੀ ਹਦੂਦ ਦੇ ਵਿੱਚ ਆ ਕੇ ਉਹ ਪੰਜਾਬ ਤੇ ਅਟੈਕ ਕਰ ਰਹੇ ਨੇ। ਉਹ ਤਾਂ ਇੱਕ ਜਿਹੜਾ ਇਹਨੂੰ ਇਹ ਕਹਿ ਰਹੇ ਨੇ ਕਿ ਜਿੱਦਾਂ ਇੱਕ ਵਾਰ ਮਿੰਟੂ ਗੁਰਸਰੀਆ ਸਾਹਿਬ ਨੇ ਕਿਹਾ ਸੀਗਾ ਕਿ ਨਾ ਪੰਜਾਬ ਨੂੰ ਤਾਂ ਉਹ ਗਾਜ਼ਾ ਵਾਲੀ ਸਥਿਤੀ ਬਣਾਤੀ ਆ ਵੀ ਚਾਰੇ ਪਾਸਿਓਂ ਘੇਰ ਲਿਆ, ਇੱਕ ਪਾਸੇ ਗਾਜ਼ਾ 'ਚ ਸਮੁੰਦਰ ਆ, ਇੱਕ ਪਾਸੇ ਉਹਨਾਂ ਦੇ ਅੰਤਰਰਾਸ਼ਟਰੀ ਸਰਹੱਦ, ਉਹ ਵੀ ਚਲੋ ਹੈਗੇ ਤਾਂ ਉਹਨਾਂ ਦੇ ਸਾਥੀ ਨੇ, ਬਟ ਅਦਰਵਾਈਜ਼ ਜਿਹੜਾ ਬਾਕੀ ਚਾਰੇ ਪਾਸੇ ਇਜ਼ਰਾਈਲ ਨੇ ਘੇਰਿਆ ਹੋਇਆ, ਉੱਦਾਂ ਦੀ ਗੱਲ ਇੱਥੇ ਬਣ ਗਈ ਤੇ ਇੱਕ ਬੰਦ ਕਰ ਦਿੱਤਾ, ਇੱਧਰਲੇ ਪਾਸੇ ਪਾਕਿਸਤਾਨ ਆ, ਇੱਧਰੋਂ ਤੁਸੀਂ ਬਾਰਡਰ ਲਾ ਕੇ ਬੰਦ ਕਰ ਦਿੱਤਾ। ਤੇ ਇਹ ਵੈਸੇ ਪਤਾ ਨਹੀਂ ਇੰਡੀਅਨ ਸਟੇਟ ਕਿਸ ਤਰੀਕੇ ਨਾਲ ਸੋਚਦੀ ਆ, ਕਿੱਦਾਂ ਉਹਨਾਂ ਦੀ ਇਹ ਚੱਲਦੀ ਆ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਇਹ ਜਦੋਂ ਸਾਰਾ 84 ਦਾ ਪੀਰੀਅਡ ਸ਼ੁਰੂ ਹੋਇਆ ਉਦੋਂ ਵੀ ਇੱਦਾਂ ਹੀ ਹੋਈ ਸੀ, ਜਦੋਂ ਭਜਨ ਲਾਲ ਨੇ ਕਿਹਾ ਸੀਗਾ ਕਿ ਮੈਂ ਏਸ਼ੀਆਈ ਗੇਮਾਂ ਦੇ ਵਿੱਚ ਇਹਨਾਂ ਨੂੰ ਸਿੱਖਾਂ ਨੂੰ ਪੱਗਾਂ ਵਾਲਿਆਂ ਨੂੰ ਜਾਣ ਨਹੀਂ ਦੇਣਾ, ਤੇ ਉਹਨਾਂ ਨੇ ਫਿਰ ਪੱਗਾਂ ਦੀ ਜਿਹੜੀ ਆ ਬੇਅਦਬੀ ਵੀ ਉੱਥੇ ਕੀਤੀ, ਨਹੀਂ ਜਾਣ ਦਿੱਤਾ। ਤੇ ਉਹ ਤੋਂ ਬਾਅਦ ਫਿਰ 84 ਦਾ ਸਾਰਾ ਪੀਰੀਅਡ ਤੇ ਉਹ ਸਾਰਾ ਜਿਹੜਾ ਮਿਲੀਟੈਂਸੀ ਸਾਡੇ ਇੱਧਰ ਆਈ ਆ, ਉਹਦੀ ਬੁਨਿਆਦ ਦੇ ਵਿੱਚ ਇਹੀ ਚੀਜ਼ਾਂ ਪਈਆਂ। ਤੁਸੀਂ ਇਹ ਜਿਹੜੇ ਮਸਲੇ ਬੜੇ ਆਸਾਨੀ ਦੇ ਨਾਲ ਹੱਲ ਹੋਣ ਵਾਲੇ ਹੁੰਦੇ ਆ, ਸਿਰਫ ਤੇ ਸਿਰਫ ਆਪਣੀ ਹਉਮੈ ਦਾ ਮਸਲਾ ਬਣਾ ਕੇ, ਆਪਣੀ ਆਕੜ ਦਾ ਮਸਲਾ ਬਣਾ ਕੇ, ਬਸ ਨਹੀਂ ਕਹਿ ਦਿੱਤਾ ਤੇ ਕਹਿ ਦਿੱਤਾ, ਨਹੀਂ ਜਾਣ ਦੇਣਾ ਤੇ ਨਹੀਂ ਜਾਣ ਦੇਣਾ। ਇਹਦੇ ਚੱਲਦਿਆਂ ਤੁਸੀਂ ਜਿਹੜਾ ਪੂਰੇ ਖਿੱਤੇ ਨੂੰ ਤੁਸੀਂ ਐਕਚੁਅਲੀ ਜਿਹੜਾ ਉਹਨੂੰ ਇੱਕ ਕਨਫਲਿਕਟ ਦੇ ਵਿੱਚ ਧੱਕ ਦਿੰਦੇ ਹੋ, ਇਨਸਟੈਡ ਆਫ ਕਿ ਇਹ 101 ਦਾ ਜਥਾ ਜਾ ਕੇ, ਇਹ ਹਜ਼ਾਰਾਂ ਵੀ ਜਾ ਕੇ ਅੱਗੇ ਉੱਥੇ ਬੈਠੇ ਰਹੇ ਸੀ, ਤੁਸੀਂ ਨਹੀਂ ਮੰਨੇ ਤਾਂ ਤੁਸੀਂ ਨਹੀਂ ਵੀ ਮੰਨੇ ਨਾ। ਨਾਲੇ ਉਦੋਂ ਸਥਿਤੀ ਹੋਰ ਸੀ, ਉਦੋਂ ਤਿੰਨ ਕਾਨੂੰਨ ਵਾਪਸ ਜਿਹੜੇ ਆ ਕਰਵਾਉਣੇ ਸੀ, ਉਹ ਇੱਕ ਲਾਗੂ ਹੋਈ ਚੀਜ਼ ਨੂੰ ਵਾਪਸ ਕਰਵਾਉਣਾ ਸੀ, ਉਹ ਹੋ ਸਕਦਾ ਸੀ। ਹੁਣ ਬਹੁਤ ਸਾਰੀਆਂ ਮੰਗਾਂ ਨੇ ਜਿਨ੍ਹਾਂ ਤੇ ਬਹੁਤ ਸਾਰੇ ਲੋਕਾਂ ਦੇ ਵੱਖ-ਵੱਖ ਵਿਚਾਰ ਨੇ, ਉਹਨਾਂ ਤੇ ਡਿਬੇਟ ਹੋ ਸਕਦੀ, ਗੱਲਬਾਤ ਹੋ ਸਕਦੀ, ਪਰ ਜੇਕਰ ਸਿਆਸੀ ਲੋਕ ਹੀ ਗੱਲਬਾਤ ਤੋਂ ਭੱਜ ਜਾਣਗੇ ਤੇ ਫਿਰ ਜਿਹੜਾ ਕਿਹਾ ਕਿਹਨੂੰ ਜਾ ਸਕਦਾ। ਸੋ ਹੁਣ ਕੱਲ੍ਹ ਨੂੰ ਦੇਖਦੇ ਹਾਂ ਸਰਵਣ ਸਿੰਘ ਪੰਧੇਰ ਹੁਣੀ ਤੇ ਜਿਹੜੇ ਡੱਲੇਵਾਲ ਸਾਹਿਬ ਆ, ਜਿਹੜੇ ਕਿ 13ਵੇਂ 14ਵੇਂ ਦਿਨ ਦੇ ਵਿੱਚ ਉਹਨਾਂ ਦਾ ਵੀ I think ਹੋ ਗਿਆ ਜਿਹੜਾ ਸ਼ਾਮਲ ਜੀ ਆਹ ਭੁੱਖ ਹੜਤਾਲ ਜਿਹੜੀ ਉਹਨਾਂ ਨੇ ਨਾ ਮਰਨ ਵਰਤ ਰੱਖਿਆ ਹੋਇਆ ਜਗਜੀਤ ਸਿੰਘ ਡੱਲੇਵਾਲ ਨੇ, ਉਹ ਵੀ ਜਿਹੜਾ ਕਾਫੀ ਜ਼ਿਆਦਾ ਉਹਨਾਂ ਦੀ ਸਿਹਤ ਵੀ ਹੁਣ 2 ਵੀਕਾਂ ਤੋਂ ਜ਼ਿਆਦਾ ਹੋ ਗਿਆ। ਸੋ ਉਹ ਪ੍ਰੋਬਲਮੈਟਿਕ ਹੋਣਾ ਪੰਜਾਬ ਸਟੇਟ ਦੇ ਲਈ ਵੀ ਬਹੁਤ ਪ੍ਰੋਬਲਮੈਟਿਕ ਹੋਣਾ ਇਹ। ਤੇ ਹਜੇ ਇਹਨਾਂ ਨੂੰ ਭਗਵੰਤ ਸਿੰਘ ਮਾਨ ਨੂੰ ਤਾਂ ਚਲੋ ਪੰਜਾਬ ਸਰਕਾਰ ਤਾਂ ਨਜ਼ਰ ਹੀ ਨਹੀਂ ਆਉਂਦੀ ਕਿਤੇ, ਤੇ ਵੀ ਹੈਗੀ ਵੀ ਆ Punjab ਦੇ ਵਿੱਚ ਜਾਂ ਨਹੀਂ, ਬਟ ਡੈਫੀਨਿਟਲੀ ਇਹਨਾਂ ਦੇ ਲਈ ਉਹ ਵੱਡੀ ਪ੍ਰੋਬਲਮ ਹੋਣੀ ਆ। ਸੋ ਇਹਦੇ ਨਾਲ ਨਾਲ ਜੇਕਰ ਆਪਾਂ ਵੇਖੀਏ ਤਾਂ ਜੀ Punjab ਦੇ ਵਿੱਚ ਆ ਜਿਹੜਾ 5 ਨਗਰ ਨਿਗਮ ਆ ਤੇ 44 ਨਗਰ ਕੌਂਸਲਾਂ ਤੇ ਨਗਰ ਪੰਚਾਇਤਾਂ ਲਈ ਵੋਟਾਂ 21 ਦਸੰਬਰ ਨੂੰ ਪੈਣੀਆਂ ਨੇ। ਸੂਬਾਈ ਚੋਣ ਕਮਿਸ਼ਨ ਨੇ ਇਹ ਜਾਣਕਾਰੀ ਦਿੱਤੀ ਹੈ। ਕਮਿਸ਼ਨ ਦੇ ਮੁਤਾਬਕ ਨਗਰ ਨਿਗਮ ਚੋਣਾਂ ਦੇ ਲਈ ਸਾਰੀ ਜ਼ਰੂਰੀ ਤਿਆਰੀਆਂ ਪੂਰੀਆਂ ਜਿਹੜੀਆਂ ਉਹ ਕਰ ਲਈਆਂ ਗਈਆਂ ਨੇ। ਸਟੇਟ ਦੇ ਜਿਹੜੇ ਚੋਣ ਕਮਿਸ਼ਨਰ ਨੇ ਰਾਜ ਕਮਲ ਚੌਧਰੀ, ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ 5 ਨਗਰ ਨਿਗਮਾਂ ਤੇ 44 ਨਗਰ ਕੌਂਸਲਾਂ ਤੇ ਨਗਰ ਪੰਚਾਇਤਾਂ ਲਈ ਵੋਟਾਂ 21 ਦਸੰਬਰ ਨੂੰ ਸਵੇਰੇ 7 ਵਜੇ ਤੋਂ ਸ਼ਾਮ 4 ਵਜੇ ਤੱਕ ਪੈਣਗੀਆਂ ਤੇ ਅੱਜ ਤੋਂ ਹੀ ਚੋਣ ਜਾਬਤਾ ਜਿਹੜਾ ਲਾਗੂ ਹੋ ਗਿਆ। Punjab ਦੀਆਂ ਜਿਹਨਾਂ 5 ਨਗਰ ਨਿਗਮਾਂ ਲਈ ਚੋਣ ਹੋ ਰਹੀ ਹੈ, ਉਹਨਾਂ ਦੇ ਵਿੱਚ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਪਟਿਆਲਾ ਤੇ ਫਗਵਾੜਾ ਜਿਹੜੇ ਆ ਉਹ ਸ਼ਾਮਲ ਆ। ਚੌਧਰੀ ਸਾਹਿਬ ਨੇ ਦੱਸਿਆ ਕਿ ਨਾਮਜ਼ਦਗੀ ਪੱਤਰ ਦਾਖਲ ਕਰਨ ਦੀ ਪ੍ਰਕਿਰਿਆ 9 ਦਸੰਬਰ ਤੋਂ ਸ਼ੁਰੂ ਹੋਵੇਗੀ ਤੇ ਆਖਰੀ ਤਰੀਕ 12 ਦਸੰਬਰ ਹੋਵੇਗੀ। ਉਹਨਾਂ ਨੇ ਦੱਸਿਆ ਕਿ ਇਹਨਾਂ ਚੋਣਾਂ ਦੇ ਵਿੱਚ 37.32 ਲੱਖ ਵੋਟਰ ਨੇ ਤੇ ਆਪਣੇ ਵੋਟ ਦੇ ਅਧਿਕਾਰ ਦਾ ਇਸਤੇਮਾਲ ਕਰ ਸਕਦੇ ਨੇ ਤੇ ਜਿਨ੍ਹਾਂ ਦੇ ਵਿੱਚੋਂ 17.75 ਲੱਖ ਔਰਤਾਂ ਨੇ। ਸੋ ਇਹ ਜਿਹੜਾ ਪੰਜਾਬੀ ਟ੍ਰਿਬਿਊਨ ਦੀ ਰਿਪੋਰਟ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਆ ਕਿ Punjab ਦੇ ਵਿੱਚ ਇੱਕ ਵਾਰ ਫਿਰ ਜਿਹੜਾ ਨਗਰ ਕੌਂਸਲ ਦੀਆਂ ਵੋਟਾਂ ਹੋਣ ਜਾ ਰਹੀਆਂ ਨੇ, ਇਹਨੂੰ ਲੈ ਕੇ shiromani akali dal ਨੇ ਬੀਤੇ ਦਿਨੀ ਕਿਹਾ ਸੀਗਾ ਕਿ ਅਸੀਂ ਇਹਨਾਂ ਚੋਣਾਂ ਦੇ ਵਿੱਚ ਭਾਗ ਜਿਹੜਾ ਉਹ ਲਵਾਂਗੇ। ਸੋ shiromani akali dal ਦੀ ਜੇਕਰ ਗੱਲ ਤੁਰੀ ਆ ਤਾਂ ਜੀ shiromani akali dal ਦਾ ਜਿਹੜਾ ਬੜੀ ਉਹਨਾਂ ਦੀ ਸਥਿਤੀ ਕਹਿ ਲਓ ਕਿ ਆਹ ਅਕਾਲ ਤਖਤ ਸਾਹਿਬ ਦੇ ਹੁਕਮ ਤੋਂ ਬਾਅਦ ਜਿਸ ਤਰੀਕੇ ਨਾਲ ਨਰਾਇਣ ਸਿੰਘ ਚੌੜਾ ਵਾਲੀ ਸਾਰੀ ਘਟਨਾ ਹੋਈ ਆ, ਮੈਂ ਪਿਛਲੀ ਗੱਲਬਾਤ ਦੇ ਵਿੱਚ ਪੂਰੀ ਤਰ੍ਹਾਂ ਵਿਸਤਾਰ ਦੇ ਨਾਲ ਤੁਹਾਡੇ ਉਹਦੇ ਉੱਤੇ ਗੱਲ ਕੀਤੀ ਆ ਕਿ ਕਿੱਦਾਂ ਜਿਹੜਾ ਇੱਕ ਵਾਰ ਫਿਰ ਜਿਹੜੀਆਂ ਇਹਨਾਂ ਦੀਆਂ ਸਟੇਟਮੈਂਟਸ ਅਕਾਲੀ ਦਲ ਦੇ ਵੱਲੋਂ ਆਈਆਂ, ਉਹਦੇ ਚੱਲਦਿਆਂ ਪੰਥਕ ਹਲਕਿਆਂ ਦੇ ਵਿੱਚ ਕਹਿ ਲਓ ਕਿ ਫਿਰ ਦੁਬਾਰਾ ਤੋਂ ਇਹ ਗੱਲਬਾਤ ਸ਼ੁਰੂ ਹੋ ਗਈ ਆ ਕਿ ਇਹ ਜੀ ਨਹੀਂ ਕੋਈ ਏਕਤਾ ਵਾਲੀ ਗੱਲ ਹੁਣ ਲੱਗਦਾ ਨਹੀਂ ਕੋਈ ਹੋਣੀ, ਕਿਉਂਕਿ ਜਿਹੜਾ ਸਾਡਾ ਐਕਸਟਰੀਮ ਰਾਈਟ ਹੈ ਉਹ ਬਹੁਤ ਜ਼ਿਆਦਾ ਜਿਹੜਾ ਪਹਿਲਾਂ ਹੀ ਇਹਨਾਂ ਤੋਂ ਖਫਾ ਸੀਗਾ, ਪਰ ਜਿਸ ਤਰੀਕੇ ਦੀ ਬਿਆਨਬਾਜ਼ੀ ਨਰਾਇਣ ਸਿੰਘ ਚੌੜਾ ਨੂੰ ਲੈ ਕੇ ਹੋਈ ਆ, ਉਹ ਹੋਰ ਕਹਿ ਲਓ ਕਿ ਇਹਨਾਂ ਦੇ ਵਿੱਚ ਦੂਰੀਆਂ ਵਧੀਆਂ ਨੇ। ਤੇ ਜਿੱਦਾਂ ਮੈਂ ਕਿਹਾ ਕਿ ਬੰਦੀ ਸਿੰਘਾਂ ਵਾਲਾ ਮਸਲਾ ਇਹਨਾਂ ਨੂੰ ਉਹ ਬੜਾ ਇਹ ਜੇਕਰ ਇਹਨਾਂ ਦੀ ਇਹ ਯੋਜਨਾ ਸੀਗੀ ਕਿ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਮਸਲੇ ਤੇ ਗੱਲਬਾਤ ਕਰੀਏ, ਉਹਨੂੰ ਉਠਾਈਏ, ਤੇ ਇਹਨਾਂ ਦੇ ਲਈ ਉਹ ਪ੍ਰੋਬਲਮੈਟਿਕ ਰਹਿਣਾ ਜਿਸ ਤਰੀਕੇ ਦੇ ਬਿਆਨ ਜਿਹੜੇ ਆ ਦਿੱਤੇ ਗਏ ਆ ਬਿਕਰਮ ਸਿੰਘ ਮਜੀਠੀਆ ਵੱਲੋਂ, ISI ਦਾ ਏਜੰਟ ਕਹਿਣਾ, ਜਾਂ ਜਿੰਨੀਆਂ ਮੋਸਟਲੀ ਜਿਹੜੀ ਜ਼ੁਬਾਨ ਬੋਲੀ ਜਾਂਦੀ ਆ ਰਵਨੀਤ ਬਿੱਟੂ, ਮਨਜਿੰਦਰ ਬਿੱਟਾ ਦੇ ਵੱਲੋਂ, ਉਸੇ ਤਰੀਕੇ ਦੀਆਂ ਗੱਲਾਂ ਇਹਨਾਂ ਨੇ ਵੀ ਕਹੀਆਂ ਨੇ। ਸੋ ਜਿੱਦਾਂ ਮੈਂ ਰਾਤ ਕਿਹਾ ਸੀਗਾ ਕਿ ਭਾਈ ਜੇਕਰ ਤੁਸੀਂ ਇਹ ਕਹਿੰਦੇ ਹੋ ਕਿ ਬਈ ਜਿਹੜਾ ਬੇਅੰਤ ਸਿੰਘ ਤੇ ਹਮਲਾ ਕਰਨ ਵਾਲਾ ਬੰਦੀ ਸਿੰਘ ਆ, ਤੇ ਉਹ ਕਹਿਣਗੇ ਸੁਖਬੀਰ ਸਿੰਘ ਬਾਦਲ ਤੇ ਹਮਲਾ ਕਰਨ ਵਾਲਾ ISI ਦਾ ਏਜੰਟ, ਉਹਨੂੰ ਕਿਉਂ ਕਹਿੰਦੇ ਆ ਫਿਰ ਤੁਸੀਂ? ਇਹੀ ਗੱਲ ਤਾਂ ਰਵਨੀਤ ਬਿੱਟੂ ਨੇ ਕਹੀ ਸੀ, ਜਿੱਤੇ ਅਕਾਲੀ ਦਲ ਬਹੁਤ ਜ਼ਿਆਦਾ ਭੜਕਿਆ ਆ। ਸੋ ਖੈਰ ਇਹ ਬਹੁਤ ਜ਼ਿਆਦਾ ਕਨਫਲਿਕਟ ਸਾਹਮਣੇ ਆ ਗਿਆ ਜੀ। ਜਿਹੜੇ ਦਲ ਖਾਲਸਾ ਵਾਲੇ ਨੇ ਉਹਨਾਂ ਦਾ ਇਹ ਕਹਿਣਾ ਕਿ ਜਿਹਨੇ ਨਰਾਇਣ ਸਿੰਘ ਚੌੜਾ ਦੀ ਪੱਗ ਲਾਈ ਆ ਉਹਨੂੰ ਲਿਆਂਦਾ ਜਾਵੇ, ਅਕਾਲੀ ਦਲ ਵਾਲਿਆਂ ਦਾ ਇਹ ਕਹਿਣਾ ਕਿ ਨਰਾਇਣ ਸਿੰਘ ਚੌੜਾ ਨੂੰ ਜਿਹੜਾ ਪੰਥ ਦੇ ਵਿੱਚੋਂ ਛੇਕਿਆ ਜਾਵੇ। ਸੋ ਇਹਨਾਂ ਨੂੰ ਜੀ ਵੈਸੇ ਜਿਹੜੇ ਨਰਾਇਣ ਸਿੰਘ ਚੌੜਾ ਆ, ਇਹਨਾਂ ਦੀ ਪੁਲਿਸ ਕਸਟਡੀ ਜਿਹੜੀ ਆ ਉਹ 11 ਦਸੰਬਰ ਤੱਕ ਵਧਾ ਦਿੱਤੀ ਗਈ ਆ, ਮਤਲਬ ਕਿ ਇਹਨਾਂ ਨੂੰ ਪੁਲਿਸ ਜਿਹੜਾ ਰਿਮਾਂਡ ਇਹਨਾਂ ਦੇ ਉਹਦੇ ਵਿੱਚ ਵਾਧਾ ਹੋ ਗਿਆ ਆ। ਸੋ ਇਹਦੇ ਨਾਲ ਨਾਲ ਅਕਾਲੀ ਦਲ ਦੀ ਪੋਲਿਟਿਕਸ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਅੱਛਾ ਇਹਨਾਂ ਨੂੰ ਥੋੜ੍ਹਾ ਸਮਾਂ ਵੀ ਦੇ ਦਿੱਤਾ ਗਿਆ ਜੀ, ਆਪਣੇ ਜਿਹੜਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਇਹਨਾਂ ਨੂੰ 20 ਕੁ ਦਿਨ ਦਾ ਉਹਨਾਂ ਨੇ ਸਮਾਂ ਇਹਨਾਂ ਨੂੰ ਦੇ ਦਿੱਤਾ ਆ, ਜਿਹੜਾ ਇਹਨਾਂ ਨੇ ਆਪਣੀ ਕਮੇਟੀ ਵਗੈਰਾ ਬਣਾਉਣੀ ਸੀਗੀ। ਤੇ ਇਹਦੇ ਵਿੱਚ ਜਿਹੜਾ ਕੱਲ੍ਹ ਪਰਸੋਂ ਦੀਆਂ ਵੈਸੇ ਇਹ ਅੰਦਰਲੀਆਂ ਖਬਰਾਂ ਤੇ ਇਸ ਤਰੀਕੇ ਦੀਆਂ ਨੇ ਕਿ ਜੀ ਇਹਨਾਂ ਦੇ ਜਿਹੜੀ ਕਮੇਟੀ ਬਣਾਈ ਵੀ ਗਈ ਹੈ ਨਾ, ਜਿਹੜੀ ਕਮੇਟੀ ਨੇ ਦੇਖ ਰੇਖ ਕਰਨੀ ਹੈ, ਜਿਹਦੇ ਵਿੱਚ ਮਨਪ੍ਰੀਤ ਸਿੰਘ ਇਆਲੀ ਨੇ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਤੇ ਉਹ ਆਪਣੇ ਝੁੰਦਾ ਸਾਹਿਬ ਨੇ, ਇਸ ਤਰੀਕੇ ਦੇ ਜਿਹੜੇ ਸ਼ੇਖ ਇਹਦੇ ਵਿੱਚ ਸ਼ਖਸਾਂ ਦਾ, ਇਹਦੇ ਬਾਅਦ ਵਿੱਚ ਕਿਰਪਾਲ ਸਿੰਘ ਡੂੰਗਰ ਨੂੰ ਵੀ ਐਡ ਕਰਤਾ ਸੀਗਾ ਸਿੰਘ ਸਾਹਿਬਾਨਾਂ ਨੇ। ਸੋ ਉਹਨਾਂ ਦੀ ਕੋਈ ਜ਼ਿਆਦਾ ਹਜੇ ਮੀਟਿੰਗ ਵਗੈਰਾ ਹੋਈ ਨਹੀਂ ਹੈਗੀ। ਤੇ ਸਰਦਾਰ ਹਮੀਰ ਸਿੰਘ ਉਹਨਾਂ ਨੇ ਇੱਕ ਆਪਣੀ ਰਿਪੋਰਟ ਦੇ ਵਿੱਚ ਦੱਸਿਆ ਸੀਗਾ ਕਿ ਜਦੋਂ ਇਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਨਾ, ਤੇ ਉਹ ਕੋਈ ਖਾਸ ਰਿਸਪੌਂਸ ਨਹੀਂ ਆਇਆ ਜਿਹੜਾ shiromani akali ਦਲ ਦੀ ਜਿਹੜੀ ਧਾਮੀ ਸਾਹਿਬ ਹੈ ਜਾਂ ਇਹਨਾਂ ਦੇ ਵੱਲੋਂ। ਸੋ ਇਹ ਹੁਣ ਇਹਨਾਂ ਨੇ ਟਾਈਮ ਵੀ ਜ਼ਿਆਦਾ ਲੈ ਲਿਆ ਕਿ ਜਿਹੜਾ ਅਸਤੀਫੇ ਮਨਜ਼ੂਰ ਕਰਕੇ ਦੁਬਾਰਾ ਲੀਡਰਸ਼ਿਪ ਜਿਹੜੀ ਆ ਮੈਂਬਰਸ਼ਿਪ ਡਰਾਈਵ ਸ਼ੁਰੂ ਕਰਨੀ ਆ। ਸੋ ਪਤਾ ਨਹੀਂ ਸ਼ਾਇਦ ਇਹ ਹੁਣ ਪੁਰਾਣੀਆਂ ਹੀ ਕਹਿ ਲਓ ਕਿ ਉਸੇ ਪਿੱਚ ਤੇ ਖੇਡਣਾ ਚਾਹੁੰਦੇ ਨੇ ਜਿੱਦਾਂ ਪਹਿਲਾਂ ਖੇਡਦੇ ਸੀਗੇ। ਇਹਨਾਂ ਨੂੰ ਲੱਗਦਾ ਵੀ ਚਲੋ ਹੁਣ ਸਜ਼ਾ ਲੱਗ ਗਈ ਆ ਤੇ ਹੁਣ ਸ਼ਾਇਦ ਸਾਡਾ ਬਚਾਅ ਹੋ ਜਾਵੇ ਉਸ ਪਾਸਿਓਂ। ਪਰ I think ਜੇਕਰ ਇਹ ਖੁੱਲ੍ਹ ਕੇ ਓਨੈਸਟਲੀ ਨਹੀਂ ਸਾਹਮਣੇ ਆਉਂਦੇ ਤਾਂ ਇਹਨਾਂ ਨੂੰ ਕੋਈ ਜ਼ਿਆਦਾ ਇਹਨਾਂ ਚੀਜ਼ਾਂ ਦਾ ਫਾਇਦਾ ਉਹ ਹੋਣਾ ਨਹੀਂ ਹੈਗਾ। ਬੀਤੇ ਦਿਨੀ ਇਹ ਤਾਂ ਚਲੋ ਜਿੱਦਾਂ ਮੈਂ ਕਿਹਾ ਵੀ ਦੇਖੋ ਹੁਣ ਫੂਲਕਾ ਸਾਹਿਬ ਨੇ ਕਿਹਾ ਕਿ ਠੀਕ ਹੈ ਜੀ ਮੈਂ ਮੈਂਬਰ ਬਣੂੰਗਾ ਅਕਾਲੀ ਦਲ ਦਾ। ਹੁਣ ਇੱਦਾਂ ਸਾਰੇ ਜੇਕਰ ਮੈਂਬਰ ਬਣਨਗੇ ਵੱਡੇ ਲੋਕ ਤਾਂ ਆਪੇ ਹੀ ਜਿਹੜਾ ਇਹ ਅਕਾਲੀ ਦਲ ਵੀ ਇੱਕ ਬਣ ਸਕਦਾ ਜਾਂ ਪੰਜਾਬ ਦੀ ਜਿਹੜੀ ਇੱਕ ਤਗੜੀ ਪੰਥਕ ਧਿਰ ਤੇ ਤਗੜੀ ਜਿਹੜੀ ਆ ਖੇਤਰੀ ਧਿਰ ਖੜੀ ਹੋ ਸਕਦੀ ਆ। ਪਰ ਓਬਵੀਅਸਲੀ ਇਹ ਸਾਰੀਆਂ ਚੀਜ਼ਾਂ ਜਿਹੜੇ ਬਾਕੀ ਅਕਾਲੀ ਦਲ ਜਾਂ ਧੜੇਬੰਦੀ ਜਿਹੜੀ ਹੈਗੀ ਆ, ਉਹਨਾਂ ਨੇ ਵੀ, ਧੜਿਆਂ ਨੇ ਵੀ ਸੋਚਣਾ ਇਹ, ਤੇ ਅਕਾਲੀ ਦਲ ਜਿਹੜਾ ਬਾਦਲ ਧੜਾ ਹੈ, ਇਹਨਾਂ ਨੂੰ ਵੀ ਇਹ ਗੱਲ ਸੋਚਣੀ ਚਾਹੀਦੀ ਆ ਵੀ ਹੁਣ ਅਸੀਂ ਪੁਰਾਣੀਆਂ ਟੈਕਟਿਕਸ ਛੱਡ ਕੇ ਨਵੇਂ ਤਰੀਕੇ ਨਾਲ ਪੋਲਿਟਿਕਸ ਦੀ ਸ਼ੁਰੂਆਤ ਕਰੀਏ। ਤਾਂ ਜਿਹੜਾ ਜੇਕਰ ਅਕਾਲ ਤਖਤ ਸਾਹਿਬ ਦੇ ਹੁਕਮ ਤੋਂ ਬਾਅਦ ਜਿੱਦਾਂ ਇਹਨਾਂ ਨੇ ਸਜ਼ਾ ਭੁਗਤੀ ਆ, ਕਿ ਜੇਕਰ ਲੋਕਾਂ ਨੂੰ ਸ਼ਾਇਦ ਲੱਗੂਗਾ ਕਿ ਹੁਣ ਇਹਨਾਂ ਦੀਆਂ ਜਿਹੜੀਆਂ ਗਲਤੀਆਂ ਉਹ ਮਾਫ ਕਰਕੇ ਇਹਨਾਂ ਨੂੰ ਇੱਕ ਹੋਰ ਮੌਕਾ ਦਿੱਤਾ ਜਾ ਸਕਦਾ, ਤਾਂ ਉਹਦੇ ਲਈ ਪਰ ਇਹ ਆ ਕਿ ਇਹਨਾਂ ਨੂੰ ਕੰਮ ਬਹੁਤ ਜ਼ਿਆਦਾ ਕਰਨਾ ਪੈਣਾ ਤੇ ਇਮਾਨਦਾਰੀ ਦੇ ਨਾਲ ਕਰਨਾ ਪੈਣਾ। ਤੇ ਜੇਕਰ ਇਸੇ ਤਰੀਕੇ ਨਾਲ ਜਿੱਦਾਂ ਹੁਣ ਢੀਂਡਸਾ ਸਾਹਿਬ ਨੇ ਕਹਿਤਾ, ਉੱਤੇ ਬੜਾ ਰੌਲਾ ਪਿਆ ਹੋਇਆ ਜਦੋਂ ਉਹਨਾਂ ਨੇ ਕਿਹਾ ਕਿ ਜੇਕਰ ਦੁਬਾਰਾ ਸੁਖਬੀਰ ਪ੍ਰਧਾਨ ਵੀ ਬਣਦਾ ਤੇ ਸਾਨੂੰ ਜਿਹੜਾ ਇਹਦੀ ਕੋਈ ਪ੍ਰੋਬਲਮ ਨਹੀਂ, ਜੇਕਰ ਉਹ ਮੈਂਬਰਾਂ ਦੇ ਨਾਲ ਬਣਦਾ। ਬੀਬੀ ਜਗੀਰ ਕੌਰ ਨੇ ਇਹਦੇ ਤੇ ਕੋਈ ਬਿਆਨ ਨਹੀਂ ਦਿੱਤਾ, ਉਹਨਾਂ ਦੇ ਬੇਟੇ ਨੇ ਵੀ ਜਿਹੜਾ ਬਾਅਦ ਚੋਂ ਤਰਦੀਦ ਇਹਦੀ ਕਰਦੇ ਉਹ ਨਜ਼ਰ ਆਏ। ਸੋ ਬਹੁਤ ਸਾਰੀਆਂ ਲਗਾਤਾਰ ਆਪਾਂ ਤੁਹਾਡੇ ਨਾਲ ਜੁੜਦੇ ਹਾਂ ਜੀ। ਤੇ ਅੰਤਰਰਾਸ਼ਟਰੀ ਮਸਲੇ ਤੇ ਜੇਕਰ ਗੱਲ ਕਰੀਏ ਤਾਂ ਜਿਹੜੀ ਇਹ ਇੱਕ ਅਰਬ ਸਪਰਿੰਗ ਬਹੁਤ ਮਸ਼ਹੂਰ ਹੋਈ ਸੀ, ਸੀਰੀਆ ਦੇ ਵਿੱਚ, ਲੀਬੀਆ ਦੇ ਵਿੱਚ ਬਹੁਤ ਸਾਰੇ ਜਿਹੜੇ ਵਿਦਰੋਹ ਸ਼ੁਰੂ ਹੋਏ ਆ। ਸੀਰੀਆ ਦੇ ਵਿੱਚ ਲੰਬੇ ਸਮੇਂ ਤੋਂ ਜਿਹੜੀ ਸਿਵਲ ਵਾਰ ਚੱਲ ਰਹੀ ਸੀਗੀ, ਉਹ ਆਪਣੇ ਇਖਤਤਾਮ ਤੇ ਜਿਹੜੀ ਆ ਉਹ ਪਹੁੰਚਦੀ ਹੋਈ ਨਜ਼ਰ ਆ ਰਹੀ ਆ। ਵੈਸੇ ਲੱਗਦਾ ਸੀ ਕਿ ਇਹਦੇ 'ਚ ਥੋੜ੍ਹਾ ਜਿਹਾ ਸਮਾਂ ਲੱਗ ਜਾਣਾ, ਪਰ ਅਚਾਨਕ ਹੀ ਅੱਜ ਸਵੇਰੇ ਖਬਰ ਆਉਂਦੀ ਆ ਕਿ ਜੀ ਉਹ ਜਿਹੜੀਆਂ ਰਿਬੈਲ ਫੋਰਸਸ ਸੀਗੀਆਂ, ਜਿਹੜੇ ਬਾਗੀ ਹੋਏ ਹੋਏ ਸੀਗੇ, ਜਿਨ੍ਹਾਂ ਨੇ ਕਿ ਹਥਿਆਰ ਚੱਕ ਲਏ ਨਾ, ਮੋਸਟਲੀ ਇਹ ਜਿਹੜੀਆਂ ਮਿਡਲ ਈਸਟਰਨ ਕੰਟਰੀਜ਼ ਦੇ ਵਿੱਚ ਪੋਲਿਟਿਕਸ ਜਮਹੂਰੀ ਤਰੀਕੇ ਨਾਲ ਨਹੀਂ ਹੁੰਦੀ, ਲੋਕੀ ਜਿਹੜਾ ਹਥਿਆਰਬੰਦ ਜ਼ਿਆਦਾ ਹੋ ਜਾਂਦੇ ਨੇ, ਤੇ ਇਹ ਜਿਹੜਾ ਹਥਿਆਰਬੰਦ ਧੜੇ ਸੀਗੇ ਇਹ ਰਾਜਧਾਨੀ ਤੱਕ ਪਹੁੰਚ ਗਏ ਨੇ ਤੇ ਜਿਹੜਾ ਮੁਲਕ ਦਾ ਪ੍ਰੈਜ਼ੀਡੈਂਟ ਸੀਗਾ ਉਹ ਉੱਥੋਂ ਜਹਾਜ਼ ਦੇ ਵਿੱਚੋਂ ਬਹਿ ਕੇ ਉੜ ਗਿਆ। ਇਹੀ ਗੱਲ ਆਪਾਂ ਅਫਗਾਨਿਸਤਾਨ ਦੇ ਵਿੱਚ ਵੀ ਦੇਖੀ ਸੀਗੀ। ਅਫਗਾਨਿਸਤਾਨ ਦਾ ਜ਼ਿਆਦਾ ਤਾਂ ਮਸ਼ਹੂਰ ਹੋ ਗਿਆ ਕਿਉਂਕਿ ਉੱਥੇ ਨੇਟੋ ਫੋਰਸਸ ਮੌਜੂਦ ਸੀਗੀਆਂ, ਉਹਨਾਂ ਨੇ ਵੀ ਉੱਥੋਂ ਨਿਕਲਣਾ ਸੀਗਾ ਤੇ ਜਦੋਂ ਤਾਲਿਬਾਨ ਉੱਥੇ ਕਾਬਲ ਪਹੁੰਚਿਆ ਤੇ ਉਹ ਉੱਥੋਂ ਬੜੀ ਹੇਸਟਲੀ ਨਿਕਲੇ ਸੀਗੇ। ਸੋ ਇਹ ਹੁਣ ਕਿਹਾ ਜਾ ਰਿਹਾ ਕਿ ਜੇ ਜਿਹੜੇ ਸੀਰੀਆ ਦੇ ਰਾਸ਼ਟਰਪਤੀ ਬਸ਼ਰ ਅਲ ਅਸਦ ਨੇ, ਉਹ ਆਪਣੇ ਜਿਹੜਾ ਛੱਡ ਕੇ ਆਪਣੀ ਰਾਜਧਾਨੀ ਨੂੰ, ਉਹਨੂੰ ਉਹ ਉੱਥੋਂ ਤੁਰਦੇ ਬਣੇ ਨੇ, ਕਿਉਂਕਿ ਜਿਹੜੀਆਂ ਇਹ ਜਿੰਨੇ ਵੀ ਬਾਗੀ ਫੋਰਸ ਸੀਗੀਆਂ ਹਥਿਆਰਬੰਦ ਜਿਹੜੀਆਂ ਲੜਾਈ ਲੜ, ਇਹ ਲੰਬੇ ਸਮੇਂ ਤੋਂ ਲੜਾਈ ਚੱਲ ਰਹੀ ਸੀਗੀ ਇਹਨਾਂ ਦੀ ਜੀ। ਰਸ਼ੀਆ ਵਗੈਰਾ ਇਹਨਾਂ ਦਾ ਸਾਥ ਵੀ ਦੇ ਰਿਹਾ ਸੀਗਾ, ਰਸ਼ੀਆ ਹੁਣ ਆਪਣੀਆਂ ਪ੍ਰੋਬਲਮਾਂ ਦੇ ਵਿੱਚ ਫਸਿਆ ਹੋਇਆ ਤੇ ਇੱਕਦਮ ਹੀ ਦਸੰਬਰ ਦੇ ਜਿਹੜਾ ਨਵੰਬਰ ਦੇ ਅਖੀਰ ਦੇ ਵਿੱਚ ਖਬਰਾਂ ਆਉਂਦੀਆਂ ਨੇ ਕਿ ਸੀਰੀਆ ਦੇ ਵਿੱਚ ਲੜਾਈ ਦੁਬਾਰਾ ਸ਼ੁਰੂ ਹੋ ਗਈ ਆ ਤੇ ਜਿਹੜੀਆਂ ਇਹ ਰਿਬੈਲ ਫੋਰਸਸ ਨੇ ਲਗਾਤਾਰ ਰਾਜਧਾਨੀ ਡਮੈਸਕਸ ਵੱਲ ਨੂੰ ਵੱਧ ਰਹੀਆਂ ਨੇ। ਤੇ ਅੱਜ ਬਸ ਸਵੇਰੇ ਪਤਾ ਲੱਗ ਗਿਆ ਕਿ ਜੀ ਜਿਹੜੇ ਮੁਲਕ ਦੇ ਰਾਸ਼ਟਰਪਤੀ ਸੀਗੇ ਉਹ ਉੱਡ ਗਏ ਨੇ ਜਹਾਜ਼ 'ਚ ਬੈਠ ਕੇ ਤੇ ਜਿਹੜੀਆਂ ਇਹ ਸੀਗੇ ਫੋਰਸਸ ਜਿਹੜੀਆਂ ਲੜਾਈ ਲੜ ਰਹੀਆਂ ਸੀਗੀਆਂ ਉਹ ਜਿੱਤ ਗਈਆਂ ਨੇ, ਕਹਿ ਲਓ ਕਿ ਉਹ ਰਾਜਧਾਨੀ ਤੇ ਪਹੁੰਚ ਗਈਆਂ ਨੇ। ਸੋ ਲਗਾਤਾਰ ਤੁਹਾਡੇ ਨਾਲ ਇਹਨਾਂ ਮਸਲਿਆਂ ਤੇ ਗੱਲਬਾਤ ਕਰਦੇ ਰਵਾਂਗੇ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।